ਸਿੱਖਿਆ ਨੂੰ ਹਰ ਵਰਗ ਤੱਕ ਪਹੁੰਚਾਉਣ ਦੇ ਮਕਸਦ ਨਾਲ ਪੰਜਾਬ ਸਰਕਾਰ ਨੇ ਇੱਕ ਹੋਰ ਵੱਡਾ ਕਦਮ ਚੁੱਕਿਆ ਹੈ। ਜਲੰਧਰ ਵਿਖੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਐੱਸ.ਸੀ ਵਿਦਿਆਰਥੀਆਂ ਨੂੰ ਪੋਸਟ-ਮੈਟ੍ਰਿਕ ਸਕਾਲਰਸ਼ਿਪ ਸਕੀਮ ਤਹਿਤ ਵੱਡੀ ਰਾਹਤ ਦਿੰਦਿਆਂ 271 ਕਰੋੜ ਰੁਪਏ ਦੀ ਰਾਸ਼ੀ ਜਾਰੀ ਕੀਤੀ ਹੈ, ਜਿਸ ਨਾਲ ਸੂਬੇ ਦੇ ਲਗਭਗ 2.7 ਲੱਖ ਐੱਸ.ਸੀ ਵਿਦਿਆਰਥੀਆਂ ਨੂੰ ਸਿੱਧਾ ਲਾਭ ਮਿਲੇਗਾ।
ਇਹ ਸਕਾਲਰਸ਼ਿਪ ਜਿਹੜੀ ਹੈ, ਇਹਦੇ ਨਾਲ ਬੱਚੇ ਨੂੰ ਹੌਸਲਾ ਮਿਲਦਾ ਕਿ ਮੇਰੀ ਪੜ੍ਹਾਈ ਦਾ ਖਿਆਲ ਸਰਕਾਰ ਰੱਖ ਰਹੀ ਹੈ, ਨੰਬਰ ਲੈਣੇ ਹੁਣ ਮੇਰਾ ਫਰਜ਼ ਹੈ। ਉਹਨੂੰ ਇੱਕ ਚੈਲੰਜ ਵੀ ਮਿਲਦਾ ਕਿ ਜਦੋਂ ਸਰਕਾਰ ਮੇਰੇ ਵਾਸਤੇ ਇੰਨਾ ਕਰੀ ਜਾਂਦੀ ਹੈ, ਮੇਰੇ ਮਾਪੇ ਮੇਰੇ ਵਾਸਤੇ ਦਿਹਾੜੀਆਂ ਕਰੀ ਜਾਂਦੇ ਆ, ਤੇ ਜੇ ਮੈਂ ਰਿਜ਼ਲਟ ਨਾ ਦਿੱਤੇ ਤਾਂ ਗਿਲਟੀ ਮੈਨੂੰ ਹੋਊਗੀ ਆਪਣੇ ਆਪ ਨੂੰ, ਤਾਂ ਮੈਂ ਆਪਣੇ ਆਪ ਨਾਲ ਧੋਖਾ ਕਰੂੰਗਾ ਫਿਰ। ਇਸ ਕਰਕੇ ਫਿਰ ਉਹ ਬੱਚਾ ਜ਼ਿਆਦਾ ਮਿਹਨਤ ਕਰਦਾ। ਫਿਰ ਅੱਗੇ ਜਾ ਕੇ ਜਦੋਂ ਡਿਗਰੀ ਲੈਂਦਾ, ਫਿਰ ਨੌਕਰੀ ਵਾਸਤੇ ਜਾਂਦਾ, ਫਿਰ ਸਭ ਤੋਂ ਵੱਧ ਖੁਸ਼ੀ ਵੀ ਉਸੇ ਨੂੰ ਹੁੰਦੀ ਹੈ। ਅੱਜ ਪਤਾ ਨਹੀਂ, ਅੱਜ ਵੀ ਸ਼ਾਇਦ ਬਹੁਤ ਬਹੁਤੇ ਬੱਚਿਆਂ ਦੇ ਮਾਪੇ ਦਿਹਾੜੀ ਤੇ ਗਏ ਹੋਣੇ, ਕੰਮ ਤੇ ਗਏ ਹੋਣੇ, ਕਿਉਂਕਿ ਜਿਹੜੇ ਹੈਂਡ ਟੂ ਮਾਊਥ ਨੇ, ਜਿਹੜੇ ਰੋਜ਼ ਹੀ ਕਮਾਉਂਦੇ ਨੇ, ਰੋਜ਼ ਹੀ ਖਾਂਦੇ ਨੇ, ਉਹ ਇਦਾਂ ਨਹੀਂ ਜਾ ਸਕਦੇ। ਇੱਕ ਦਿਨ ਜ਼ਿੰਦਗੀ ਚੋਂ ਮਾਈਨਸ ਨਹੀਂ ਹੋ ਸਕਦਾ।
ਇਸ ਕਦਮ ਨਾਲ ਪੰਜਾਬ ਹੁਣ ਐੱਸ.ਸੀ ਸਕਾਲਰਸ਼ਿਪ ਕਵਰੇਜ ਵਿੱਚ ਦੇਸ਼ ਭਰ ਵਿੱਚ ਦੂਜੇ ਸਥਾਨ ਤੇ ਪਹੁੰਚ ਗਿਆ ਹੈ। ਮੁੱਖ ਮੰਤਰੀ ਨੇ ਕਿਹਾ ਕਿ ਪੋਸਟ ਮੈਟ੍ਰਿਕ ਵਜ਼ੀਫਾ ਸਕੀਮ ਨਾਲ ਲੋੜਵੰਦ ਵਿਦਿਆਰਥੀਆਂ ਦੀ ਪੜ੍ਹਾਈ ਦਾ ਭਾਰ ਘਟੇਗਾ ਅਤੇ ਉਹਨਾਂ ਦੇ ਸੁਪਨਿਆਂ ਨੂੰ ਨਵੀਂ ਉਡਾਨ ਮਿਲੇਗੀ।